ਵਿਧਾਨ ਸਭਾ ਡਿਪਟੀ ਸਪੀਕਰ ਸਾਡੇ ਨਾਲ ਜੈ ਸਿੰਘ ਰੋੜੀ ਨੇ। ਰੋੜੀ ਸਾਹਿਬ, ਹਾਲਾਤ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਚੱਲ ਰਹੇ ਨੇ ਹੜ੍ਹਾਂ ਦੇ, ਤਾਂ ਕਿਸ ਤਰੀਕੇ ਦੀ ਪੰਜਾਬ ਸਰਕਾਰ ਦੀ ਸਥਿਤੀ ਸੰਭਾਲੀ ਹੋਈ ਹੈ, ਪੂਰੇ ਅਰੇਂਜਮੈਂਟ ਕੀਤੇ ਹੋਏ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਲਗਾਤਾਰ ਜਿਹੜਾ ਇਸ ਚੀਜ਼ ਦਾ ਜਾਇਜ਼ਾ ਲੈ ਰਹੇ ਨੇ ਅੱਜ ਆ ਕੇ?
ਦੇਖੋ, ਸੱਚਾਈ ਆ ਕਿ ਪੰਜ ਸਾਲ ਬਾਅਦ ਜਿਹੜੇ ਮੁੱਖ ਮੰਤਰੀ ਬਦਲਦੇ ਆ, ਪਰ ਮੈਂ ਪਹਿਲੇ ਮੁੱਖ ਮੰਤਰੀ ਦੇਖੇ ਆ ਜਿਹੜੇ ਕਹਿੰਦੇ ਕਿ ਮੈਂ ਆਪ ਗੱਡੀ ਚੱਲ ਜਾਣਾ ਤੇ ਮੇਰਾ ਜਿਹੜਾ ਜਹਾਜ਼ ਹੈ ਉਹ ਲੋਕਾਂ ਦੇ ਲਈ ਆਵੇ।
ਹਾਂਜੀ, ਬਿਲਕੁਲ। ਹਾਂ, ਹੂੰ
ਅੱਜ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਜਿਹੜੀਆਂ ਲੋਕਾਂ ਨੇ ਚਾਬੀਆਂ ਉਹਨਾਂ ਨੂੰ ਪੰਜਾਬ ਦੀ ਵਿਧਾਨ ਸਭਾ ਦੀਆਂ ਦਿੱਤੀਆਂ ਸੀ ਤੇ ਹਵਾਈ ਜਹਾਜ਼ ਦਿੱਤੀਆਂ ਸੀ, ਤੇ ਉਹ ਹਵਾਈ ਜਹਾਜ਼ ਜਿਹੜਾ ਸੀਗਾ ਉਹ ਲੋਕਾਂ ਲਈ ਕੰਮ ਆ ਰਿਹਾ।
ਹੂੰ ਹਾਂਜੀ ਹਾਂਜੀ ਹੂੰ ਹੂੰ
ਇਹੀ ਲੋਕਾਂ ਦੀ ਚਾਹ ਸੀ ਕਿ ਲੋਕਾਂ ਦੇ ਲਈ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਜਿਹੜੀ ਲੋਕਾਂ ਲਈ ਕੰਮ ਕਰੇ।
ਹੂੰ ਮੈਡੀਕਲ ਸੁਵਿਧਾ ਲੋਕਾਂ ਵਾਸਤੇ ਪਹੁੰਚ ਰਹੀ ਹੈ ਜੀ, ਕਿਉਂਕਿ ਕੱਲ੍ਹ ਮੰਤਰੀ ਬਲਬੀਰ ਸਿੰਘ ਵੀ ਆ ਰਹੇ ਸੀ, ਉਹ ਕਹਿੰਦੇ ਐਂਬੂਲੈਂਸ ਦਾ ਵੀ ਅਸੀਂ ਅਰੇਂਜਮੈਂਟ ਕਰ ਰਹੇ ਹਾਂ ਸਭ ਕੁਛ, ਕਿਉਂਕਿ ਲੋਕ ਕਾਫੀ ਪਰੇਸ਼ਾਨ ਨੇ, ਛੱਤਾਂ ਉੱਤੇ ਖੜ੍ਹ ਕੇ ਆਪਣਾ ਟਾਈਮ ਪਾਸ ਕਰਨਾ ਪਿਆ।
ਉਹ ਤੇ ਮੁੱਖ ਮੰਤਰੀ ਸਾਹਿਬ ਦਾ। ਦੇਖੋ, ਅਸੀਂ ਦੋ ਪਰਸੈਂਟ ਵਾਲੇ ਲੋਕ ਹਾਂ।
ਹੂੰ
ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਗੱਲ ਹੋਵੇ, ਅਸੀਂ ਵੱਧ ਚੜ੍ਹ ਕੇ ਜਿਹੜਾ ਆ ਉਹ ਲੰਗਰਾਂ ਦੀ ਸੇਵਾ ਜਿਹੜੀ ਦਵਾਈਆਂ ਦੀ ਜਾਂ ਕਿਸੇ ਤਰ੍ਹਾਂ ਵੀ ਕਰਦੇ ਆ।
ਹਾਂਜੀ ਹਾਂਜੀ
ਔਰ ਅੱਜ ਸਾਡੇ ਆਪਣੇ ਘਰ ਤੇ ਬਿਪਤਾ ਆਈ ਹੈ, ਪੰਜਾਬ ਸਰਕਾਰ ਜਿਹੜੀ ਆ ਉਹ ਡਟ ਕੇ ਉਹਨਾਂ ਦੀ ਸੇਵਾ ਕਰ ਰਹੀ ਹੈ।
ਬਿਲਕੁਲ।
ਔਰ ਲੋਕ ਆਪਣੇ ਇੱਕ ਦੂਜੇ ਦੀ ਵੀ ਸੇਵਾ ਕਰ ਰਹੇ ਆ, ਜਿਹੜਾ ਕਿ ਸਾਡੇ ਖੂਨ ਦੇ ਵਿੱਚ ਹੈ।
ਹੂੰ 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 ਪੰਜਾਬ ਦੀ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ, ਕਦੋਂ ਕੁ ਲੋਕਾਂ ਨੂੰ ਖੁਸ਼ਖਬਰੀ ਮਿਲਣ ਜਾ ਰਹੀ ਹੈ ਨਵੀਆਂ ਸੜਕਾਂ ਦੀ, ਕਿਉਂਕਿ ਕਾਫੀ ਤਰਾਹ ਤਰਾਹ ਕਰ ਰਹੇ ਨੇ ਲੋਕ।
ਔਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ, ਇਸ ਜਿਹੜਾ ਦੁੱਖ ਦੀ ਘੜੀ ਹੈ ਇਹ ਤੋਂ ਅਸੀਂ ਜਲਦੀ ਬਾਹਰ ਨਿਕਲਾਂਗੇ। ਬਰਸਾਤ ਬਰਸਾਤ ਬੰਦ ਹੋਣ ਤੋਂ ਬਾਅਦ ਨਾਲ ਹੀ ਜਿਹੜੇ ਆ ਉਹ ਟੈਂਡਰ ਵਗੈਰਾ ਹੋ ਰਹੇ ਨੇ ਪ੍ਰੋਸੈਸ, ਕਿਉਂਕਿ ਸਾਡਾ ਜਿਹੜਾ ਕੇਂਦਰ ਨੇ ਭਾਜਪਾ ਦੀ ਸਰਕਾਰ ਨੇ ਜਿੱਥੇ ਹੁਣ ਲੋਕਾਂ ਦੇ ਵੋਟਾਂ ਚੋਰੀ ਦੀ ਗੱਲ, ਰਾਸ਼ਨ ਚੋਰੀ ਦੀ ਗੱਲ, ਉੱਥੇ ਸੜਕਾਂ ਵੀ ਚੋਰੀ ਜਿਹੜੀਆਂ ਆ ਉਹ ਭਾਜਪਾ ਦੀ ਸਰਕਾਰ ਨੇ ਕੀਤੀਆਂ।
ਹੂੰ ਹਾਂਜੀ ਹੂੰ ਹੂੰ ਹੂੰ
ਆਰ ਡੀ ਐਫ ਦਾ ਪੈਸਾ ਜਿਹੜਾ ਦੱਬੀ ਬੈਠੇ ਸੀ, ਰੋਕੀ ਬੈਠੇ ਸੀ, ਅੱਜ ਆਮਦਨ ਕਰਕੇ ਪੈਸੇ ਕਮਾ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜੀਆਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਸੜਕਾਂ ਨਹੀਂ ਬਣੀਆਂ ਉਹ ਬਣਾਉਣ ਜਾ ਰਹੇ।
ਹੂੰ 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 ਦੱਸਿਆ ਨੇ ਕਿ ਮੁੱਖ ਮੰਤਰੀ ਸੜਕਾਂ ਵੀ ਉਹ ਕਰ ਰਹੇ ਨੇ ਕਿ ਠੇਕੇਦਾਰ ਨੂੰ ਪੰਜ ਸਾਲ ਆਪ ਰਿਪੇਅਰ ਕਰਨੀ ਪਵੇਗੀ ਤਾਂ ਬਿੱਲ ਪਾਸ ਹੋਣਗੇ ਉਹਨਾਂ ਦੇ।
ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ।
ਹੂੰ
ਬਿਲਕੁਲ ਤੁਹਾਡੀ ਗੱਲ ਹੈ, ਉਹਨਾਂ ਨੂੰ ਨਾਲ ਜਿਹੜਾ ਆ ਉਹ ਦਿੱਤਾ ਜਾ ਰਿਹਾ ਕਿ ਇਹਦੇ ਪੰਜ ਸਾਲ ਦੇ ਰੱਖ ਰਖਾਵ ਦਾ ਕੰਮ ਜਿਹੜਾ ਆ ਉਹ ਠੇਕੇਦਾਰ ਦਾ ਆ।
ਹੂੰ ਹੂੰ ਅੱਛਾ, ਇੱਕ ਬਾਰ-ਬਾਰ ਇਹ ਸਵਾਲ ਬੀਜੇਪੀ ਕਰ ਰਹੀ ਹੈ ਕਿ ਸਾਨੂੰ ਕੇਂਦਰੀ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਆਮ ਆਦਮੀ ਪਾਰਟੀ ਰੋਕ ਰਹੀ ਹੈ, ਲਗਾਤਾਰ ਸਾਡੇ ਧੱਕੇਸ਼ਾਹੀ ਹੋ ਰਹੀ ਹੈ।
ਕਿਹੜੀ ਸਕੀਮ ਆ ਵੀ ਸੜਕ ਦੇ ਪੈਸੇ ਅਸੀਂ ਜਿਹੜੇ ਰੋਕੀ ਬੈਠੇ ਆ, ਇਹ ਸਕੀਮ ਆ?
ਹੂੰ ਹੂੰ ਹੂੰ
ਸਾਡੇ ਪੈਸੇ ਦਿਓ ਭਾਈ ਜਿੰਨਾ ਅਸੀਂ ਕੰਮ ਕਰਨੇ ਆ, ਜਿਹੜਾ ਸਾਡਾ ਹੱਕ ਬਣਦਾ ਆਰ ਡੀ ਐਫ ਦਾ ਸੱਤ ਹਜ਼ਾਰ ਕਰੋੜ ਤੋਂ ਵੱਧ ਰਕਮ ਜਿਹੜੀ ਹੈਗੀ ਆ, ਅੱਜ ਗੱਲਾਂ ਨਾਲ ਲੋਕਾਂ ਦੇ ਢਿੱਡ ਨਹੀਂ ਭਰਨੇ ਹੈਗੇ।
ਹੂੰ ਹੂੰ
ਸਕੀਮਾਂ ਜਾਣੀ ਕਿ ਪੰਜਾਬ ਸਰਕਾਰ ਤੁਹਾਡੇ ਸਰਕਾਰ ਚਾਲੀ ਸੇਵਾਵਾਂ ਜਿਹੜੀਆਂ ਔਨ ਕਾਲ WhatsApp ਦੇ ਉੱਤੇ ਜਿਹੜਾ ਆ ਮਿਸ ਕਾਲ ਮਾਰੋ, ਲੋਕ ਘਰ ਆ ਕੇ ਕੰਮ ਕਰਕੇ ਜਾਂਦੇ।
ਹਾਂਜੀ ਹੂੰ
ਸਰਕਾਰ ਨੇ ਚਲਾਈ ਹੋਈ ਮੁਹਿੰਮ, ਇਹ ਨਾਟਕਬਾਜ਼ੀ ਨਾ ਕਰਨ, ਇਹਦੇ ਵਿੱਚ ਲੋਕਾਂ ਦਾ ਪ੍ਰਾਈਵੇਟ ਡਾਟਾ ਨਾ ਲੈਣ, ਲੋਕਾਂ ਨੂੰ ਨਜਾਇਜ਼ ਵੋਟਾਂ ਜਿਹੜੀਆਂ ਤੁਸੀਂ ਦੇਖੀ ਹੋਣੀਆਂ ਕਿ ਚੋਰੀ ਕਰਦੇ, ਨਵੀਆਂ ਬਣਾਉਣ ਦੀ ਜਿਹੜੀ ਚਾਲਾਂ ਆ ਉਹ ਨਾ ਚੱਲਣ।
ਹਾਂਜੀ ਹੂੰ ਹੂੰ
ਜਿਹੜਾ ਪੰਜਾਬ ਦਾ ਸਾਡਾ ਹੱਕ ਦਾ ਪੈਸਾ ਆ ਉਹ ਸਾਨੂੰ ਦੇਣ। ਮਿਹਰਬਾਨੀ।
ਬਲਾਕ ਲਾਸਟ ਸਵਾਲ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਕਿੰਨੀ ਕੁ ਤਿਆਰੀ ਹੈ ਤੁਹਾਡੀ?
ਕਿਉਂ ਪੜੇ ਹੋ ਚੱਕਰ ਮੇਂ, ਕੋਈ ਨਹੀਂ ਹੈ ਟੱਕਰ ਮੇਂ।
ਹੂੰ ਠੀਕ ਹੈ, ਬਿਲਕੁਲ।
ਧੰਨਵਾਦ।
ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜੈ ਸਿੰਘ ਰੋੜੀ ਜਿਹੜੇ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਵੱਲੋਂ ਅੱਜ ਪੰਜਾਬ ਦੀਆਂ ਪਾਸੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਤੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ। ਉਹਨਾਂ ਨੂੰ ਦੱਸਿਆ ਗਿਆ ਕਿ ਹੜ੍ਹਾਂ ਦੇ ਵਿੱਚ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਆਪਣਾ ਹੈਲੀਕਾਪਟਰ ਵੀ ਲੋਕਾਂ ਵਾਸਤੇ ਛੱਡ ਕੇ ਆਇਆ। ਉਹਨਾਂ ਨੂੰ ਦੱਸਿਆ ਕਿ ਮੈਂ ਗੱਡੀ ਚਲਾ ਜਾਵਾਂਗਾ, ਪਰ ਮੈਂ ਹੈਲੀਕਾਪਟਰ ਆਪਣੇ ਲੋਕਾਂ ਵਾਸਤੇ, ਆਪਣੇ ਪੰਜਾਬੀਆਂ ਵਾਸਤੇ ਛੱਡ ਰਿਹਾ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਮੁੱਖ ਮੰਤਰੀ ਲੋਕਾਂ ਵਾਸਤੇ ਖੜ੍ਹਿਆ। ਥੋੜ੍ਹੀ ਕਰਨ ਦੇ ਨਾਲ ਹਰਤੇਜ ਸਿੰਘ।